ਇੱਕ ਜਗ੍ਹਾ ਪਿਆਰ ਮਿਲ ਰਿਹਾ, ਇੱਕ ਤਰਫ ਵਿਰੋਧ ਹੋ ਰਿਹਾ। ਕਿਸਾਨ ਲਗਾਤਾਰ ਜਿੱਥੇ ਵੀ ਜਾਂਦੇ ਹੋ ਵਿਰੋਧ ਵਿਰੋਧ ਕਰਦਾ ਹੈਗਾ। ਇਸ ਵਿਰੋਧ ਨਾਲ ਕੀ ਮੰਨਦੇ ਹੋ ਕਿ ਕੀ ਤੁਹਾਡੀ ਛਵੀ ਜਾ ਰਹੀ ਹੈ, ਕਿਵੇਂ ਤੁਹਾਨੂੰ ਵੋਟਾਂ ਦੇ ਵਿੱਚ ਇਸ ਦਾ ਫਾਇਦਾ ਤੇ ਨੁਕਸਾਨ?
ਦੇਖੋ, ਸੌ ਪਰਸੈਂਟ ਵੋਟ ਕਿਸੇ ਨੂੰ ਵੀ ਨਹੀਂ ਪੈਂਦੀ। ਵਿਰੋਧ ਤਾਂ ਹਰ ਇੱਕ ਕੈਂਡੀਡੇਟ ਦੀ ਹੁੰਦੀ ਹੈ, ਸਪੋਰਟ ਹਰ ਇੱਕ ਕੈਂਡੀਡੇਟ ਦੀ ਹੁੰਦੀ ਹੈ। ਹੁਣ ਜਿਹੜਾ ਵਰਗ ਸਾਨੂੰ ਸਪੋਰਟ ਕਰ ਰਿਹਾ ਹੈ, ਉਹਦਾ ਮੈਂ ਧੰਨਵਾਦੀ ਹਾਂ। ਜਿਨ੍ਹਾਂ ਨੇ ਵਿਰੋਧ ਕਰਨਾ, ਉਹ ਉਹਨਾਂ ਦਾ ਹੱਕ ਹੈ, ਇੱਕ ਲੋਕਤੰਤਰ ਹੱਕ ਹੈ।
ਪੋਲੀਟੀਸ਼ੀਅਨ ਕਾਫੀ ਕਹਿੰਦੇ ਨੇ, ਸਿਆਸਤਦਾਨ, ਵਿਰੋਧੀ ਧਿਰ ਇਹ ਅਕਸਰ ਇਹ ਕਹਿੰਦੇ ਨੇ, ਕਹਿੰਦੇ ਕਿ ਮਹਿਲਾਂ ਵਾਲੇ ਕਦੀ ਕਿਸੇ ਕੋਲ ਨਹੀਂ ਗਏ। ਅੱਜ ਮਹਿਲਾਂ ਵਾਲੇ ਤੁਹਾਡੇ ਕੋਲ ਬੈਠੇ ਨੇ, ਕਿ ਐਵੇਂ ਅੱਜ ਇਲੈਕਸ਼ਨ ਦੇ ਦੌਰ ਦੇ ਵਿੱਚ ਆਏ ਨੇ ਕਿ ਐਵੇਂ ਆਉਂਦੇ ਨੇ?
ਅੱਜ ਮੇਰੀ ਉਮਰ ਛੱਤੀ ਸਾਲ ਦੀ ਜੀ, ਮੈਨੂੰ ਸੋਲਾਂ ਸਾਲ ਹੋ ਗਏ ਮੈਂ ਥੋੜਾ ਪੋਲੀਟਿਕਸ ਦੇ ਨਾਲ ਤੋਂ ਰਹਿਣਾ, ਤਾਂ ਮੈंने ਅੱਜ ਤੱਕ ਨਾ ਚੀਜ਼ ਦੇਖੀ ਹੈ ਤੇ ਨਾ ਮੈंने ਸੁਣੀ ਹੈ। ਇਹ ਪਤਾ ਨਹੀਂ ਵਿਰੋਧੀ ਧਿਰ ਕਿਉਂ ਬੋਲਦਾ ਚੀਜ਼, ਮੈਂ ਅੱਜ ਤੱਕ ਇਹ ਚੀਜ਼ ਨਹੀਂ ਸੁਣੀ।
ਮੈਮ, ਪੁਰਾਣੇ ਸਾਂਝੀ ਜਿਹੜਾ ਜਿਸ ਤਰੀਕੇ ਨਾਲ ਸ਼ਹਿਰ ਦੇ ਲੋਕਾਂ ਨੂੰ ਮਿਲੇ ਤੁਸੀਂ, ਪੁਰਾਣੀ ਕਾਫੀ ਸਾਂਝ ਯਾਦ ਕੀਤੀ। ਇੱਕ ਸਵਾਲ ਪੋਲੀਟੀਕਲ ਹੈ ਕਿ ਜਿਸ ਤਰੀਕੇ ਨਾਲ ਜਦੋਂ ਤੁਸੀਂ ਪਾਰਟੀ ਚੇਂਜ ਕੀਤੀ, ਜਦੋਂ ਪਾਰਟੀ ਦੇ ਵਿੱਚ ਆ ਗਏ, ਇਕੱਲੇ ਆਏ ਪਰਿਵਾਰ ਦੇ ਨਾਲ, ਕਦੀ ਯਾਦ ਆਈ ਕਿਸੇ ਸਾਥੀ ਦੀ ਪੁਰਾਣੇ ਦੀ ਜਿਹੜਾ ਬੜਾ ਕਰੀਬ ਰਿਹਾ ਹੋਵੇ, ਜਿਸ ਨੇ ਸਿਆਸਤ ਦੇ ਵਿੱਚ ਕਾਫੀ ਲੰਬਾ ਅਰਸਾ ਕੰਮ ਕੀਤਾ ਹੋਵੇ?
ਦੇਖੋ, ਸਾਰਿਆਂ ਦੀ ਯਾਦ ਆਉਂਦੀ ਹੈ ਜਿਨ੍ਹਾਂ ਨਾਲ ਕੰਮ ਕੀਤਾ ਹੋਏ। ਉਹ ਇੱਕ ਹੋਰ ਸਾਂਝ ਹੈਗੀ ਹੈ ਪੋਲੀਟੀਕਲ, ਜਿੱਥੇ ਤੁਸੀਂ ਪੋਲੀਟੀਕਲ ਬੈਠੇ ਹੋ ਉਹ ਫਿਰ ਪੋਲੀਟੀਕਲ ਸਾਂਝ ਹੋ ਜਾਂਦੀ ਹੈ। ਪੋਲੀਟੀਕਲ ਕੰਮ ਅਲੱਗ ਔਰ ਪਰਸਨਲ ਸਾਂਝ ਅਲੱਗ।
ਕਦੀ ਅਜਿਹਾ ਕੋਈ ਨਾਮ ਹੋਵੇ ਜਿਹੜਾ ਤੁਹਾਨੂੰ ਸਭ ਤੋਂ ਜ਼ਿਆਦਾ ਲੱਗਿਆ ਹੋਵੇ ਕਿ ਇਸ ਤੋਂ ਉਮੀਦ ਨਹੀਂ ਸੀਗੀ?
ਮੈਂ ਕੀ ਕਹਿ ਸਕਦੀ ਹਾਂ, ਮੈਨੂੰ ਤਾਂ ਕਿਸੇ ਤੋਂ ਉਮੀਦ ਨਹੀਂ ਸੀ ਕਿ ਖਿਲਾਫ ਜਾਣਗੇ, ਪਰ ਸਿਆਸਤ ਹੈਗੀ ਹੈ, ਉਹਨਾਂ ਨੇ ਆਪਣਾ ਰਸਤਾ ਚੁਣ ਲਿਆ, ਅਸੀਂ ਆਪਣਾ ਰਸਤਾ ਚੁਣ ਲਿਆ। ਪਰ ਕਿਤੇ ਨਾ ਕਿਤੇ ਜਦੇ ਵੀ ਮਿਲਦੇ ਹੈ, ਬਹੁਤ ਪਿਆਰ ਨਾਲ ਮਿਲਦੇ ਹੈ। ਔਰ ਕੋਈ ਘਰ ਦਾ ਫੰਕਸ਼ਨ ਹੋਏ, ਕੋਈ ਸੋਸ਼ਲ ਫੰਕਸ਼ਨ ਹੋਏ, ਉੱਥੇ ਜ਼ਰੂਰ ਇਕੱਠੇ ਹੋਈਦਾ।
ਇੱਕ ਜਗ੍ਹਾ ਪਿਆਰ ਮਿਲ ਰਿਹਾ, ਇੱਕ ਤਰਫ ਵਿਰੋਧ ਹੋ ਰਿਹਾ। ਕਿਸਾਨ ਲਗਾਤਾਰ ਜਿੱਥੇ ਵੀ ਜਾਂਦੇ ਹੋ ਵਿਰੋਧ ਵਿਰੋਧ ਕਰਦਾ ਹੈਗਾ। ਇਸ ਵਿਰੋਧ ਨਾਲ ਕੀ ਮੰਨਦੇ ਹੋ ਕਿ ਕੀ ਤੁਹਾਡੀ ਛਵੀ ਜਾ ਰਹੀ ਹੈ, ਕਿਵੇਂ ਤੁਹਾਨੂੰ ਵੋਟਾਂ ਦੇ ਵਿੱਚ ਇਸ ਦਾ ਫਾਇਦਾ ਤੇ ਨੁਕਸਾਨ ਹੋਵੇਗਾ?
ਦੇਖੋ, ਸੌ ਪਰਸੈਂਟ ਵੋਟ ਕਿਸੇ ਨੂੰ ਵੀ ਨਹੀਂ ਪੈਂਦੀ। ਵਿਰੋਧ ਤਾਂ ਹਰ ਇੱਕ ਕੈਂਡੀਡੇਟ ਦੀ ਹੁੰਦੀ ਹੈ, ਸਪੋਰਟ ਹਰ ਇੱਕ ਕੈਂਡੀਡੇਟ ਦੀ ਹੁੰਦੀ ਹੈ। ਹੁਣ ਜਿਹੜਾ ਵਰਗ ਸਾਨੂੰ ਸਪੋਰਟ ਕਰ ਰਿਹਾ ਉਹਦਾ ਮੈਂ ਧੰਨਵਾਦੀ ਹਾਂ। ਜਿਨ੍ਹਾਂ ਨੇ ਵਿਰੋਧ ਕਰਨਾ, ਉਹ ਉਹਨਾਂ ਦਾ ਹੱਕ ਹੈ, ਇੱਕ ਲੋਕਤੰਤਰ ਹੱਕ ਹੈ। ਸੋ ਕਿਸਾਨਾਂ ਨੇ ਜੇ ਵਿਰੋਧਤਾ ਕਰਨੀ ਹੈ ਤਾਂ ਜੀ ਸਦਕੇ, ਉਹਨਾਂ ਦਾ ਹੱਕ ਹੈਗਾ।
ਕੈਪਟਨ ਅਮਰਿੰਦਰ ਸਿੰਘ ਦਾ ਇੱਕ ਸਟੈਂਡ ਰਿਹਾ ਜਦੋਂ ਅੰਦੋਲਨ ਸ਼ੁਰੂ ਹੋਇਆ, ਤੇ ਕੈਪਟਨ ਅਮਰਿੰਦਰ ਸਿੰਘ ਨੇ ਇਹ ਸਟੈਂਡ ਲਿੱਤਾ ਕਿ ਸਾਡੇ ਪੰਜਾਬ ਦੇ ਵਿੱਚ ਕੋਈ ਵੀ ਕਿਸੇ ਕਿਸਾਨ ਨੂੰ ਹੱਥ ਨਹੀਂ ਲਾਵੇਗਾ, ਪੁਲਿਸ ਹੋਵੇ ਜਾਂ ਜੋ ਮਰਜ਼ੀ ਹੋਵੇ। ਆਪਣੀਆਂ ਮੰਗਾਂ ਨੂੰ ਲੈ ਕੇ ਜੇਕਰ ਕਿਸਾਨ ਦਿੱਲੀ ਜਾ ਰਹੇ ਨੇ ਤਾਂ ਉਹਨਾਂ ਦਾ ਹੱਕ ਬਣਦਾ, ਉਹਨਾਂ ਨੂੰ ਹੱਕ ਪੂਰਾ ਕਰਨ ਦਿਓ। ਇਹ ਸਟੈਂਡ ਕੀ ਇਸ ਭਾਜਪਾ ਦੇ ਵਿੱਚ ਵੀ ਸਟੈਂਡਰਡ ਹੈ?
ਕੈਪਟਨ ਅਮਰਿੰਦਰ ਸਿੰਘ ਆਪਣਾ ਸਟੈਂਡ ਨਹੀਂ ਚੇਂਜ ਕਰਦੇ, ਜੋ ਪੰਜਾਬ ਦੇ ਲਈ ਸਭ ਤੋਂ ਪਹਿਲੇ, ਸਭ ਚੀਜ਼ ਤੋਂ ਉੱਪਰ ਪੰਜਾਬ ਹੈ ਔਰ ਸਾਡੇ ਲਈ, ਔਰ ਉਸ ਦੇ ਲਈ ਕੈਪਟਨ ਅਮਰਿੰਦਰ ਸਿੰਘ ਜੋ ਇਹਨਾਂ ਦੀਆਂ ਮੰਗਾਂ ਜ਼ਰੂਰ ਲੈ ਕੇ ਜਾਣਗੇ ਪਾਰਟੀ ਕਨੀ। ਸਾਨੂੰ ਕਿਤੇ ਮੌਕਾ ਮਿਲਿਆ, ਮੈਂ ਵੀ ਲੈ ਕੇ ਜਾਊਂਗੀ, ਪਰ ਅੱਗੇ ਜਾ ਕੇ ਜਿਹੜੀ ਗੱਲ ਮੁੱਕਦੀ ਹੈ ਉਹ ਜਿਹੜੀ ਮੌਜੂਦਾ ਸਰਕਾਰ ਹੋਊਗੀ ਔਰ ਕਿਸਾਨਾਂ ਦੇ ਲੀਡਰ ਹੋਣਗੇ, ਇਹਨਾਂ ਦੇ ਵਿੱਚ ਮੁੱਕੂਗੀ।
ਇੱਕ ਇਸ ਇਲੈਕਸ਼ਨ ਨੂੰ ਇਹ ਵੀ ਵੇਖਿਆ ਜਾ ਰਿਹਾ, ਕਹਿੰਦੇ ਕਿ ਅ, ਇਹ ਇਲੈਕਸ਼ਨ ਜਿਹੜਾ ਕੈਪਟਨ ਪਰਿਵਾਰ ਦੇ ਲਈ ਨੱਕ ਦਾ ਸਵਾਲ ਵੀ ਹੈਗਾ ਕਿ ਜੇਕਰ ਇਹ ਇਲੈਕਸ਼ਨ ਹਾਰ ਗਏ ਤੇ ਪੋਲੀਟੀਕਲ ਕੈਰੀਅਰ ਜਿਹੜਾ ਉਹ ਕਿਤੇ ਨਾ ਕਿਤੇ ਖਰਾਬ ਹੋ ਸਕਦਾ।
ਦੇਖੋ, ਨੱਕ ਦਾ ਸਵਾਲ ਤਾਂ ਹਰ ਇੱਕ ਇਲੈਕਸ਼ਨ ਹੁੰਦੀ ਹੈ ਪਰਸਨਲੀ, ਪਰ ਪੋਲਿਟਿਕਸ ਇਹੋ ਜਿਹੀ ਚੀਜ਼ ਹੈ, ਅੱਜ ਤੁਸੀਂ ਡਾਊਨ ਆ, ਕੱਲ੍ਹ ਤੁਸੀਂ ਅਪ ਹੋ। ਸੋ ਕਿਸੇ ਨੂੰ ਕਦੀ ਰਾਈਟ ਆਫ ਨਹੀਂ ਕਰਨਾ ਚਾਹੀਦਾ। ਹਾਰ ਜਿੱਤ ਹੁੰਦੀ ਹੈ ਔਰ ਸਵੀਕਾਰ ਕਰਨੀ ਚਾਹੁੰਦੀ ਚਾਹੀਦੀ ਹੈ, ਕਿਉਂਕਿ ਇਹ ਲੋਕਾਂ ਦਾ ਫਤਵਾ ਹੁੰਦਾ ਹੈ, ਅਸੀਂ ਲੋਕਤੰਤਰ ਦੇ ਸਿਸਟਮ ਦੇ ਵਿੱਚ ਹੈ।
ਇੱਕ ਚਰਚਾ ਚੱਲੀ ਸੀ ਕਿ ਬ- ਬੀਬਾ ਜੈਇੰਦਰ ਕੌਰ ਨੂੰ ਜਿਹੜੀ ਹੈ ਉਹ ਪਾਰਟੀ ਕਿਤੇ ਨਾ ਕਿਤੇ ਟਿਕਟ ਦੇਣਾ ਚਾਹੁੰਦੀ ਹੈ। ਉਸ ਤੋਂ ਬਾਅਦ ਸਡਨਲੀ ਇੱਕ ਟਿਕਟ ਚੇਂਜ ਹੋ ਜਾਂਦੀ ਹੈ, ਪ੍ਰਨੀਤ ਕੌਰ ਦਾ ਨਾਮ ਅਨਾਉਂਸ ਹੋ ਜਾਂਦਾ ਹੈ। ਇਸ ਦੇ ਵਿੱਚ ਕੀ ਕਾਰਨ ਰਿਹਾ ਕਿ ਜੋ ਜੈਇੰਦਰ ਕੌਰ ਨੂੰ ਅ, ਲੋਕ ਸਭਾ ਦੇ ਵਿੱਚ ਨਹੀਂ ਉਤਾਰਿਆ?
ਇਹ ਪਾਰਟੀ ਹਾਈ ਕਮਾਂਡ ਦਾ ਔਰ ਫੈਮਿਲੀ ਦਾ ਡਿਸੀਜਨ ਸੀ। ਪਾਰਟੀ ਹਾਈ ਕਮਾਂਡ ਦੇ ਲਈ ਬੀਬਾ ਜੈਇੰਦਰ ਕੌਰ ਬਹੁਤ ਜ਼ਿਆਦਾ ਕੰਮ ਕਰ ਰਹੇ ਹੈ, ਫਿਊਚਰ ਉਹਨਾਂ ਦਾ ਹੈਗਾ, ਏਜ ਵੀ ਉਹਨਾਂ ਦੇ ਸਾਥ ਦਿੰਦੀ ਹੈ ਔਰ ਅਸੀਂ ਸਾਰੀ ਫੈਮਿਲੀ ਉਹਨਾਂ ਦੀ ਵਾਰੀ ਆਊਗੀ। ਸ਼ੀ ਵਾਂਟਡ ਕਿ ਮੈਂ ਪਹਿਲੇ ਅਸੈਂਬਲੀ ਤੋਂ ਸ਼ੁਰੂਆਤ ਕਰਾਂ, ਤਾਂ ਅਸੀਂ ਡਟ ਕੇ ਉਹਨਾਂ ਨਾਲ ਸਾਥ ਦੇਵਾਂਗੇ ਅਸੈਂਬਲੀ ਦੀ।
ਕਿ ਜਿਸ ਤਰੀਕੇ ਦੇ ਨਾਲ ਅ, ਜਦੋਂ ਭਾਜਪਾ ਦੇ ਵਿੱਚ ਜਦੋਂ ਆਏ ਤੇ ਕਾਫੀ ਪਰਿਵਾਰ ਨਵੇਂ ਆਏ, ਕਾਫੀ ਸਾਰੇ ਪਰਿਵਾਰ ਪੁਰਾਣੇ ਪਿੱਛੇ ਛੁੱਟ ਗਏ। ਜਦੋਂ ਨਵੇਂ ਪਰਿਵਾਰਾਂ ਦੇ ਨਾਲ ਹੋਏ ਤੇ ਕਈਆਂ ਦੇ ਨਾਲ ਸਾਂਝ ਬਣ ਗਈ ਤੇ ਕਈ ਵਿਰੋਧੀ ਬਣ ਗਏ। ਹੁਣ ਵਿਰੋਧੀ ਜਿਹੜੇ ਹੋ ਗਏ ਜੇ ਜਾਂ ਜਿਹੜੇ ਨਾਰਾਜ਼ ਹੋ ਗਏ, ਜਿਹੜੇ ਕਹਿੰਦੇ ਟਕਸਾਲੀ ਜਿਹੜੇ ਭਾਜਪਾ ਵਾਲੇ ਸੀਗੇ, ਉਹਨਾਂ ਨੂੰ ਕਿਤੇ ਨਾ ਕਿਤੇ ਨਜ਼ਰਅੰਦਾਜ਼ ਕਰ ਦਿੱਤਾ ਗਿਆ। ਕਿ ਪ੍ਰਨੀਤ ਕੌਰ ਨੇ ਉਹਨਾਂ ਤੱਕ ਵੀ ਪਹੁੰਚ ਕੀਤੀ?
ਇੱਕ ਇੱਕ ਤੱਕ ਪਹੁੰਚ ਕੀਤੀ ਹੈ। ਨੈਚੁਰਲੀ ਜਿਹਨਾਂ ਨੇ ਅਸੀਂ ਉਹਨਾਂ ਨੂੰ ਮੰਨਦੇ ਵੀ ਹਾਂ ਕਿ ਉਹਨਾਂ ਨੇ ਇੰਨੀ ਦੇਰ ਇੱਕ ਔਖੇ ਸਮੇਂ ਦੇ ਵਿੱਚ, ਸੌਖੇ ਸਮੇਂ ਦੇ ਵਿੱਚ ਭਾਜਪਾ ਦੀ ਹੋਂਦ ਰੱਖੀ। ਅਸੀਂ ਉਹਨਾਂ ਦੇ ਪਰਿਵਾਰ ਦੇ ਵਿੱਚ ਗਏ ਹਾਂ, ਪਰ ਜਦ ਕਿਸੇ ਦੇ ਪਰਿਵਾਰ 'ਚ ਨਵਾਂ ਆਉਂਦਾ ਹੈ, ਉਹਨੂੰ ਥੋੜ੍ਹਾ ਟਾਈਮ ਲੱਗਦਾ ਹੈ ਵਿੱਚ ਸੈਟਲ ਹੋਣ ਦੇ ਲਈ। ਤੋ ਹੁਣ ਬਹੁਤ ਜ਼ਿਆਦਾ ਸਾਡੀ ਵੀ ਆਪਸ ਦੇ ਵਿੱਚ ਨੇੜਤਾ ਹੋ ਰਹੀ ਹੈ। ਜਿਸ ਤਰ੍ਹਾਂ ਜਿਸ ਤਰ੍ਹਾਂ ਆਪਸ ਦੇ ਵਿੱਚ ਅਸੀਂ ਇੱਕ ਚੀਜ਼ ਲਈ ਕੰਮ ਕਰ ਲਏ ਹੈ, ਉਹ ਪਾਰਟੀ ਦੇ ਲਈ, ਔਰ ਉੱਥੇ ਸਾਡੀ ਸਾਂਝ ਪੂਰੀ ਮਿਲ ਰਹੀ ਹੈ। ਔਰ ਮੇਰੇ ਖਿਆਲ 'ਚ ਤੁਸੀਂ ਦੇਖਣਾ ਕਿ ਹੌਲੀ ਹੌਲੀ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜੇ ਅਸੀਂ ਔਰ ਸਾਡੇ ਨਾਲ ਹੋਰ ਗਏ ਨੇ, ਇਹ ਨਹੀਂ ਕਹਿਣਾ ਚਾਹੀਦਾ ਕਿੱਥੋਂ ਆਏ, ਅਸੀਂ ਹੁਣ ਭਾਜਪਾ ਦੇ ਮੈਂਬਰ ਹੈ।
ਕਾਂਗਰਸੀ ਕਈ ਕਹਿੰਦੇ ਨੇ, ਕਹਿੰਦੇ ਭਾਜਪਾ ਵਾਲਿਆਂ ਨੂੰ ਉਮੀਦਵਾਰ ਨਹੀਂ ਮਿਲੇ, ਸਾਰੇ ਕਾਂਗਰਸ ਤੋਂ ਹੀ ਲੈ ਕੇ ਉਮੀਦਵਾਰ ਬਣਾਇਆ, ਭਾਵੇਂ ਉਹ ਤੁਸੀਂ ਹੋ, ਭਾਵੇਂ ਰਵਨੀਤ ਸਿੰਘ ਬਿੱਟੂ ਨੇ, ਹੋਰ ਕਈ ਕੈਂਡੀਡੇਟਸ ਨੇ ਜਿਹੜੇ ਅ, ਜਿਹੜੇ ਨੇ ਭਾਜਪਾ ਨੇ ਕਾਂਗਰਸ ਤੋਂ ਲੈ ਕੇ ਬਣਾਏ ਨੇ।
ਦੇਖੋ, ਹਰ ਇੱਕ ਪਾਰਟੀ ਕਿਤੇ ਨਾ ਕਿਤੋਂ ਵਧੀਆ ਤੋਂ ਵਧੀਆ ਆਪਣੇ ਵੱਲੋਂ ਕੈਂਡੀਡੇਟ ਦਿੰਦੇ ਨੇ ਤੇ ਇੱਕ ਵਾਰੀ ਤੁਸੀਂ ਇੱਕ ਪਾਰਟੀ ਨਾਲ ਜੁੜ ਜਾਓ ਤਾਂ ਬਾਹਰਲਾ ਨਹੀਂ ਕਹਿਣਾ ਚਾਹੀਦਾ। ਹੁਣ ਅਸੀਂ ਭਾਜਪਾ ਦੇ ਹਾਂ, ਭਾਜਪਾ ਪਾਰਟੀ ਦੇ ਹਾਂ ਔਰ ਰਹਾਂਗੇ।
ਕੀ ਲੱਗਦਾ ਤੁਹਾਨੂੰ ਭਾਜਪਾ ਦੀ ਪੰਜਾਬ ਦੇ ਵਿੱਚ ਕੀ ਸਥਿਤੀ ਹੈ ਔਰ ਕਿਸ ਤਰੀਕੇ ਦੇ ਨਾਲ ਕਿੰਨੀਆਂ ਸੀਟਾਂ ਪੰਜਾਬ ਦੇ ਵਿੱਚ ਆ ਸਕਦੀਆਂ?
ਦੇਖੋ, ਇਹ ਮੈਂ ਕਹਿ ਨਹੀਂ ਸਕਦੀ ਕਿਉਂਕਿ ਹੱਲੇ ਲੰਬਾ ਅਰਸਾ ਹੈ, ਹੱਲੇ ਲੋਕ ਵੀ ਨਹੀਂ ਆਪਣਾ ਪੂਰਾ ਮਾਈਂਡ ਦੇ ਰਹੇ ਤੇ ਪਰ ਮੈਨੂੰ ਉਮੀਦ ਹੈ ਕਿ ਅੱਛੀ ਪਰਫਾਰਮੈਂਸ ਬੜੀ ਹੋਏਗੀ, ਜਿੱਤਾਂਗੇ ਵੀ ਸੀਟਾਂ ਔਰ ਇਹ ਨੀਂਹ ਧਰੀ ਹੈ ਅਸੀਂ ਦੋ ਹਜ਼ਾਰ ਸਤਾਈ ਦੀ ਔਰ ਜਿਸ ਤਰ੍ਹਾਂ ਕੰਮ ਚੱਲ ਰਿਹਾ, ਦੋ ਹਜ਼ਾਰ ਸਤਾਈ ਦੇ ਵਿੱਚ ਵੀ ਪੰਜਾਬ 'ਚ ਭਾਜਪਾ ਦੀ ਸਰਕਾਰ ਆਊਗੀ।
ਤੁਸੀਂ ਇੱਕ ਇੱਛਾ ਜਿਹੜੀ ਰੱਖੀ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਗੱਠਜੋੜ ਹੋ ਜਾਣਾ ਚਾਹੀਦਾ ਹੈਗਾ, ਗੱਠਜੋੜ ਹੋਵੇਗਾ ਤੇ ਇਲੈਕਸ਼ਨ ਲੜਨਾ ਵੀ ਸੌਖਾ ਹੋਵੇਗਾ ਔਰ ਪੁਰਾਣੀ ਸਾਂਝ ਦੁਬਾਰਾ ਜੁੜ ਜਾਏਗੀ।
ਦੇਖੋ, ਇੱਕ ਬੜੀ ਅੱਛੀ ਇਹਨਾਂ ਦੀ ਗੱਠਜੋੜ ਸੀ ਜਿਹੜੀ ਦੋਨੋਂ ਕਮਿਊਨਿਟੀਜ਼ ਨੂੰ ਅੱਛੀ ਤਰ੍ਹਾਂ ਇੱਕ ਦੂਜੇ ਦੇ ਨਾਲ ਭਾਈਚਾਰਕ ਨਾਤੇ ਦੇ ਉੱਤੇ ਚੱਲ ਰਹੇ ਸੀ, ਪਰ ਪੋਲੀਟੀਕਲ ਕੰਪਲਸ਼ਨਸ ਹੁੰਦੀਆਂ ਨੇ। ਉਹ ਹੁਣ ਜਿਹੜੇ ਸਾਡੇ ਸੀਨੀਅਰ ਨੇ ਔਰ ਅਕਾਲੀ ਦਲ ਦੇ ਸੀਨੀਅਰ ਨੇ, ਉਹਨਾਂ ਦੇ ਵਿੱਚ ਜੋ ਵੀ ਗੱਲਬਾਤ ਹੋਈ ਸਾਨੂੰ ਨਹੀਂ ਪਤਾ, ਪਰ ਇਹ ਟੁੱਟ ਗਈ ਸਾਂਝ। ਸਾਂਝ ਤਾਂ ਉਦੋਂ ਟੁੱਟ ਗਈ ਥੀ ਜਦ ਇਹਨਾਂ ਨੇ ਰਿਜ਼ਾਈਨ ਕਰਤਾ ਥੀ ਹਰਸਿਮਰਤ ਨੇ ਔਰ ਇਹਨਾਂ ਨੇ ਆਪਣਾ ਨਾਤਾ ਤੋੜ ਲਿਆ ਸੀ। ਉਮੀਦ ਸੀ ਕਿ ਇਕੱਠੇ ਫੇਰ ਹੋ ਜਾਣਗੇ ਪੰਜਾਬ ਦੀ ਬਿਹਤਰੀ ਦੇ ਲਈ, ਪਰ ਪੋਲਿਟਿਕਸ ਇੱਕ ਪਾਸੇ ਹੁੰਦੇ ਹੈ ਤਾਂ ਉਹ ਤੁਸੀਂ ਉਹਨਾਂ ਨੂੰ ਹੀ ਸਵਾਲ ਜਵਾਬ ਕਰੋ ਜਿਹੜੇ ਜਿਨ੍ਹਾਂ ਨੇ ਤੋੜਿਆ।
ਮੈਮ, ਇੱਕ ਕਾਫੀ ਸਾਡੇ ਤੁਹਾਡੇ ਕਰੀਬੀ ਸੀਗੇ, ਜੇਕਰ ਮੈਂ ਕਹਾਂ ਤੇ ਤੁਸੀਂ ਉਹਨਾਂ ਨੂੰ ਪਾਸ ਕਰੋਗੇ ਜਾਂ ਫੇਲ ਕਰੋਗੇ, ਇਸ ਦਾ ਥੋੜਾ ਜਵਾਬ ਦੇ ਸਕਦੇ ਹੋ, ਕਿਉਂਕਿ ਤੁਹਾਡੇ ਨਾਲ ਜਿਹੜੇ ਕਰੀਬੀ ਰਹੇ ਬ੍ਰਹਮ ਮਹਿੰਦਰਾ ਕਾਫੀ ਕਰੀਬੀ ਉਸ ਮਹਿਲ ਦੇ ਵੀ ਰਹੇ, ਕੈਪਟਨ ਅਮਰਿੰਦਰ ਸਿੰਘ ਵੀ ਦੇਵੇ, ਉਹਨਾਂ ਨੂੰ ਤੁਸੀਂ ਪੋਜ਼ਿਟਿਵ ਵੇ ਨਾਲ ਗਿਣਦੇ ਹੋ ਜਾਂ ਨੈਗੇਟਿਵ ਵੇ ਨਾਲ?
I don't understand. ਹੁਣ ਮੇਰਾ ਕੋਈ ਉਹਨਾਂ ਨਾਲ ਜਦ ਕੋਈ ਪੋਲੀਟੀਕਲ ਸਾਂਝ ਹੈ ਨਹੀਂ ਤਾਂ I can't give a positive ਔਰ ਨੈਗੇਟਿਵ।
ਸੁਖਜਿੰਦਰ ਸਿੰਘ ਰੰਧਾਵਾ।
ਮੈਂ ਕਿਸੇ ਦਾ ਨਹੀਂ ਟਿੱਪਣੀ ਕਰਨਾ ਚਾਹੁੰਦੀ, ਨਾ ਪੋਜ਼ਿਟਿਵ ਨਾ ਨੈਗੇਟਿਵ। ਉਹਨਾਂ ਦੀ ਆਪਣੀ ਥਾਂ, ਸਾਡੀ ਆਪਣੀ ਥਾਂ।
ਮੈਮ, ਪਿਆਰ ਬੜਾ ਲੱਗਦਾ ਹੈ ਕਿ ਜਦੋਂ ਲੋਕਾਂ ਦੇ ਕੋਲ ਜਾਂਦੇ ਹੋ ਸ਼ਹਿਰ ਦੇ ਵਿੱਚ, ਜਿਸ ਤਰੀਕੇ ਨਾਲ ਪੁਰਾਣੇ ਲੋਕ ਮਿਲਦੇ ਨੇ, ਇਹ ਗੱਲਾਂ ਬਾਤਾਂ ਸੁਣਾ ਰਹੇ ਨੇ ਬਜ਼ੁਰਗ ਆਪਣੀ ਕਿ ਸਾਡਾ ਇਹ ਪੁਰਾਣੀ ਸਾਂਝ ਰਹੀ ਹੈਗੀ ਹੈ।
ਹਾਂਜੀ, ਫੇਰ ਫੇਰ ਬਾਬਾ ਆਲੇ ਦਾ ਕਦੋਂ ਤੁਸੀਂ ਦਿਨ ਮਨਾਇਆ?
ਮਿੰਟ।
ਹਾਂਜੀ, ਫੇਰ ਹਾਂਜੀ ਤੁਸੀਂ ਤੁਸੀਂ ਅਮਰੀਕ ਸਿੰਘ ਮੈਨੂੰ ਤੁਹਾਡੇ ਮਹਿਲਾਂ 'ਚ ਲੈ ਗਿਆ।
ਹਾਂ, ਕਿਲੇ 'ਚ ਕਿਲੇ 'ਚ ਮਨਾਇਆ ਬਾਬਾ ਦਾ।
ਹਾਂਜੀ, ਮਹਿਲਾਂ ਲਿਜਾ ਕੇ ਹਾਂ ਮੈਨੂੰ ਇਸ਼ਤਿਹਾਰ ਦਿੱਤੇ ਤੁਸੀਂ ਇੰਨੇ ਬੜੇ। ਹਾਂ ਪੰਡਿਤ ਜੀ, ਤੁਸੀਂ ਆ ਵੰਡੋ। ਹਾਂ, ਮੈਂ ਵੰਡੇ। ਉਹਦੇ 'ਚ ਭਾਰਤੀਆ ਆਇਆ, ਉਹਦਾ ਪ੍ਰਧਾਨ ਸੀ ਕਾਂਗਰਸ ਦਾ ਅੰਮ੍ਰਿਤਸਰ ਦਾ, ਤੇ ਟੌਹੜਾ ਆਇਆ ਉੱਥੇ ਕਿਲ੍ਹੇ 'ਚ ਜੀ। ਹਾਂ ਜੀ, ਉਦੋਂ ਉਹ ਅਸੀਂ ਤਾਂ ਤੁਹਾਨੂੰ ਮਹਾਰਾਣੀ ਸਾਹਿਬ ਤੁਸੀਂ ਸਾਨੂੰ ਭੁੱਲ ਗਏ, ਤੁਸੀਂ ਉਦੋਂ ਦੇ ਅਸੀਂ ਅਸੀਂ ਤਾਂ ਉਦੋਂ ਦੇ ਜਾਣਦੇ ਨਹੀਂ। ਹਾਂ, ਤੁਹਾਡੀ ਲੜਕੀ ਨੇ ਕਮਾਲ ਕਰ ਦਿੱਤੀ। ਦੇਖੋ
ਬਾਪੂ ਜੀ, ਕਿਵੇਂ ਕਿਵੇਂ ਵੇਖਦੇ ਹੋ? ਕਹਿੰਦੇ ਮਹਿਲਾਂ ਵਾਲੇ ਤੇ ਕਿਸੇ ਕੋਲ ਜਾਂਦੇ ਨਹੀਂ, ਤੁਹਾਡੇ ਕੋਲ ਬੈਠੇ ਨੇ, ਚਾਹ ਪੀ ਰਹੇ ਨੇ, ਤੁਸੀਂ ਪੁਰਾਣੀਆਂ ਗੱਲਾਂ ਸੁਣਾ ਰਹੇ ਹੋ ਸਾਨੂੰ।
ਪੁਰਾਣੇ ਕਹਿੰਦੇ ਇਹੀ ਸੁਣਾ ਰਹੇ ਜੀ ਮਹਾਰਾਜ ਸਾਹਿਬ ਨੇ। ਦੇਖੋ, ਗੱਲ ਇਹ ਹੈ, ਇਹ ਇਹ ਤਾਂ ਕਰੀਏ ਅਸੀਂ ਸਰਾਹ ਸਰਾਹਤਿਆ। ਹਾਂ, ਇੱਕ ਇੱਕ ਹਾਂ, ਪ੍ਰਿਯੰਕਾ ਗਾਂਧੀ ਨੇ ਇੱਕ ਬਹੁਤ ਮਾੜਾ ਕੰਮ ਕੀਤਾ। ਪ੍ਰਿਯੰਕਾ ਗਾਂਧੀ ਨੇ ਇੱਕ ਬਹੁਤ ਮਾੜਾ ਕੰਮ ਕੀਤਾ, ਕਿਹੜਾ ਚਾਰ ਮਹੀਨੇ ਪਹਿਲਾਂ ਮਹਾਰਾਜ ਸਾਹਿਬ ਨੂੰ ਚੀਫ ਮਿਨਿਸਟਰ ਤੋਂ ਹਟਾਤਾ। ਦੇਖੋ,
ਇਹ ਸ਼ਹਿਰ ਦੇ ਲੋਕ ਵੀ ਸਮਝਦੇ ਇਸ ਗੱਲ ਨੂੰ, ਜਿਹੜੇ ਪੁਰਾਣੇ ਸ਼ਹਿਰ।
ਹਾਂ, ਅੱਛਾ, ਸ਼ਹਿਰੀ ਸਮਝਦੇ ਤੇ ਦੇਖੋ, ਉਹ ਇਹ ਜੇ ਮਹਾਰਾਜ ਜੀ ਜੇ ਹੋ ਮਹਾਰਾਜ ਸਾਹਿਬ ਨੂੰ ਚਾਰ ਮਹੀਨੇ ਨਾ ਨਾ ਅੱਜ ਇਹ ਦੁਨੀਆ ਦੇਖਦੀ ਕਾਂਗਰਸ।
ਪਟਿਆਲੇ ਦੇ ਲੋਕ ਖੁਸ਼ ਸੀਗੇ ਜਦੋਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀ।
ਉਦੋਂ ਕਿਹੜੋ ਕੈਪਟਨ ਨੂੰ ਹਟਾਇਆ, ਉਦੋਂ ਉਦੋਂ ਬਹੁਤ ਦੁਖੀ ਤੇ ਮੇਰੇ ਨਾਲ ਪਟਿਆਲੇ ਲੋਕ ਦੁਖੀ, ਕਿਉਂਕਿ ਇੱਥੇ ਬਹੁਤ ਕੰਮ ਬਣ ਗਿਆ ਸੀ, ਐਡਾ ਕੰਮ ਬਣ ਰਿਹਾ ਸੀ, ਆ ਕੇ ਗੱਦੇ ਡਾਲੇ ਨੇ, ਇਹ ਪੱਕੇ ਬਣ ਗਏ ਤੇ ਪੱਕੇ ਬਣ ਗਏ ਤੇ ਇਹ ਪੱਕੇ ਬਣ ਗਏ ਤੇ ਹੈ ਜੇ ਐਡੀ ਸ਼ਕਲ ਬਦਲ ਲਈ ਤਾਂ ਹੀ ਮੈਂ ਪੱਕੇ ਬਣੇ ਤੇ ਮਹਾਰਾਜ ਸਾਹਿਬ ਨੇ ਮਤਲਬ ਹਾਂਜੀ ਇੱਕ ਇੱਕ ਮੌਕੇ ਤੇ ਤਾਂ ਇਸ ਵੇਲੇ ਤਾਂ ਮਹਾਰਾਜ ਸਾਹਿਬ ਤੇ ਬੀਬਾ ਜੈ ਇੰਦਰ ਕੌਰ ਦਾ ਡਟ ਕੇ ਲੱਗੇ ਹੋਏ ਤੇ ਡਟ ਕੇ ਲੱਗੇ ਹੋਏ ਤੇ ਸ਼ਾਇਦ।
ਸ਼ਹਿਰ ਦੀ ਸ਼ਹਿਰ ਦੀ ਸ਼ਕਲ ਬਦਲੀ ਹੈ। ਬਾਪੂ ਜੀ, ਤੁਸੀਂ ਤੁਸੀਂ ਕਿੱਥੋਂ, ਮਤਲਬ ਕਿੰਨੇ ਸਮੇਂ ਤੋਂ ਪਰਿਵਾਰ ਦੇ ਨਾਲ ਜੁੜੇ ਹੋ ਜਾਂ ਤੁਸੀਂ ਸ਼ਹਿਰ ਦੇ ਵਿੱਚ?
ਮੈਂ ਤਾਂ ਜੀ ਸ਼ੁਰੂ ਤੋਂ, ਮੇਰੇ ਪਿਓ ਦਾਦਾ, ਅਸੀਂ ਕਾਂਗਰਸ ਨਾਲ ਰਹੇ ਹਾਂ। ਉਦੋਂ ਤੋਂ ਹੀ ਮਹਾਰਾਜ ਸਾਹਿਬ ਜੇ ਆਜ਼ਾਦ ਲੜੇ ਨੇ ਤਾਂ ਵੀ ਮਹਾਰਾਜ ਸਾਹਿਬ ਦੇ ਨਾਲ ਰਹੇ ਹਾਂ। ਚਾਰ ਇਲੈਕਸ਼ਨਾਂ ਮਹਾਰਾਣੀ ਸਾਹਿਬ ਲੜੇ ਨੇ, ਪੰਜ ਲੜੇ ਨੇ, ਚਾਰ ਅਸੀਂ ਜਿੱਤੇ ਹਾਂ।
ਮਹਾਰਾਜ ਸਾਹਿਬ, ਮੈਂ ਇੱਕ ਗੱਲ ਕਰ ਜਿਹੜੇ ਤੁਸੀਂ ਤੁਸੀਂ ਦੇਖੋ, ਮੈਂ ਇੱਧਰ ਤੁਹਾਡਾ ਚਾਲੀ ਸਾਲ ਤੁਸੀਂ ਹੱਕਦਾਰ ਰਹੇ ਹੋ,
ਮੈਂ ਉੱਨੀ ਸੌ ਜਿਸ ਵੇਲੇ ਨੜਿਨਵੇਂ ਚ ਪਹਿਲੀ ਵਾਰੀ ਮਹਾਰਾਣੀ ਸਾਹਿਬ ਮੈਂ ਮੈਂਬਰ ਪਾਰਲੀਮੈਂਟ ਬਣੇ ਨੇ, ਮੈਂ ਸਰਪੰਚ ਸੀਗਾ ਪਿੰਡ ਦੁੜਦ ਤੋਂ ਆ ਮੇਰਾ ਪਿੰਡ, ਤੇ ਮਹਾਰਾਣੀ ਸਾਹਿਬ ਨੇ ਉੱਥੇ ਮੇਰੇ ਪਿੰਡ ਜਾ ਕੇ ਮੇਰੇ ਕੋਲੋਂ ਹੀ ਆਗਾਜ਼ ਕੀਤਾ ਸੀਗਾ ਸ਼ੁਰੂ ਉੱਥੇ।
ਉੱਥੇ ਬਹੁਤੇ ਲੋਕਾਂ ਨੂੰ ਇਹੀ ਪਤਾ ਹੈ ਵੀ ਫੁੱਲ ਦਾ ਪਤਾ ਨਹੀਂ ਹੈਗਾ। ਹਾਂ, ਤੁਸੀਂ ਆਪਣੇ ਉਹ ਉਹ
ਤਾਂ ਅਸੀਂ ਤਾਂ ਬਹੁਤ ਪੁਰਾਣੇ ਮਹਾਰਾਜ ਸਾਹਿਬ ਨਾਲ ਜੁੜੇ ਹੋਏ ਹਾਂ।
ਕੈਪਟਨ ਛੱਡੋ, ਰੌਲਾ ਪਾਉਂਦਾ ਕਿ ਫੁੱਲ ਮਹਾਰਾਣੀ ਪ੍ਰੀਤ ਕੌਰ ਦਾ ਫੁੱਲ।
ਹਰ ਇੱਕ ਹਰ ਇੱਕ ਪੀੜ੍ਹੀ ਦੇ ਨਾਲ ਸਾਂਝ ਰਹੀ ਹੈ ਇਹ, ਜੋ ਬਜ਼ੁਰਗ ਹੋਣ ਭਾਵੇਂ ਜਵਾਨ।
ਮਹਾਰਾਜ ਸਾਹਿਬ ਨਾਲ ਸੀਗੀ, ਟਿੱਕੂ ਜੀ ਨਾਲ ਸੀਗੇ। ਮਹਾਰਾਣੀ ਸਾਹਿਬ ਤਾਂ ਮੈਂ ਆਪਦੇ ਭੈਣਾਂ ਵਾਂਗੂ ਜਾਂ ਮੇਰੀ ਮਾਤਾ ਵਾਂਗੂ ਮੈਂ ਇਹਨਾਂ ਦਾ ਸਤਿਕਾਰ ਕਰਦਾ ਹਰ ਵੇਲੇ, ਜਿੱਥੇ ਵੀ ਹੈਗਾ, ਦਿਨ ਰਾਤ ਜਿੱਥੇ ਕਹਿਣ ਮੈਂ ਉੱਥੇ ਖਲੋਣ ਨੂੰ।
ਮੈਮ, ਇਹ ਉਹ ਪੀੜ੍ਹੀ ਹੈ ਜਿਹੜੀ ਤੁਹਾਡੇ ਨਾਲ ਰਹਿ ਚੁੱਕੀ ਹੈਗੀ ਆ। ਇੱਕ ਇਹ ਵੀ ਪੀੜ੍ਹੀ ਹੈਗੀ ਸਾਡੇ ਨਾਲ ਜਿਹੜੀ ਹੁਣੇ ਸ਼ੁਰੂਆਤ ਹੋ ਰਹੀ ਹੈ, ਬੀਬਾ ਜੈਇੰਦਰ ਕੌਰ ਨਾਲ ਕੰਮ ਕਰ ਰਹੇ ਨੇ। ਭਾਈ ਜੀ, ਕਹਿੰਦੇ ਪੋਲੀਟੀਸ਼ੀਅਨ ਕਾਫੀ ਕਹਿੰਦੇ ਨੇ, ਸਿਆਸਤਦਾਨ, ਵਿਰੋਧੀ ਧਿਰ, ਇਹ ਅਕਸਰ ਇਹ ਕਹਿੰਦੇ ਨੇ, ਕਹਿੰਦੇ ਕਿ ਮਹਿਲਾਂ ਵਾਲੇ ਕਦੀ ਕਿਸੇ ਕੋਲ ਨਹੀਂ ਗਏ। ਅੱਜ ਮਹਿਲਾਂ ਵਾਲੇ ਤੁਹਾਡੇ ਕੋਲ ਬੈਠੇ ਨੇ, ਕਿ ਐਵੇਂ ਅੱਜ ਇਲੈਕਸ਼ਨ ਦੇ ਦੌਰ ਦੇ ਵਿੱਚ ਆਏ ਨੇ ਕਿ ਐਵੇਂ ਆਉਂਦੇ ਰਹਿੰਦੇ ਨੇ?
ਨਹੀਂ ਜੀ, ਇਹ ਬਹੁਤ ਗਲਤ ਗੱਲ ਹੈ ਜੀ। ਮਹਿਲਾ ਵਾਲੇ ਸਾਡੀ ਉਹਨਾਂ ਨਾਲ ਪਰਿਵਾਰਕ ਰਿਲੇਸ਼ਨ ਹੈ ਜੀ। ਬੀਬਾ ਜੀ, ਕੈਪਟਨ ਸਾਹਿਬ ਤੇ ਮਹਾਰਾਣੀ ਸਾਹਿਬ, ਉਹਨਾਂ ਨਾਲ ਜਦੋਂ ਵੀ ਕੁਝ ਹੋਏ, ਸਾਡੇ ਨੂੰ ਕ- ਜਦੋਂ ਲੋੜ ਪਈ ਹੈ ਤੇ ਉਹਨਾਂ ਨਾਲ ਸਾਡੇ ਨਾਲ ਖੜੇ ਹੈ। ਤੇ ਜਦੋਂ ਵੀ ਇੱਥੋਂ ਲੰਘਦੇ ਆ ਸਨੋਰੀ ਅੱਡੇ ਤੋਂ, ਮ- ਬੀਬਾ ਜੈਇੰਦਰ ਕੌਰ, ਮਹਾਰਾਣੀ ਸਾਹਿਬ ਤੇ ਕੈਪਟਨ ਸਾਹਿਬ, ਉਹਨਾਂ ਨੇ ਦਾਦਾ ਜੀ ਨੂੰ ਸਪੈਸ਼ਲੀ ਮਿਲ ਕੇ ਜਾਣਾ ਹੈ ਤੇ ਉਹਨਾਂ ਦਾ ਹਾਲ ਚਾਲ ਪੁੱਛ ਕੇ ਜਾਣਾ ਹੈ। ਕਈ ਵਾਰ ਤਾਂ ਬੀਬਾ ਜੈਇੰਦਰ ਕੌਰ ਸਾਨੂੰ ਫੋਨ ਕਰਕੇ ਵੀ ਪੁੱਛਦੇ ਕਿ ਦਾਦਾ ਜੀ ਦਾ ਹਾਲ ਚਾਲ ਠੀਕ ਹੈ ਕਿ ਨਹੀਂ ਹੈ। ਪਰਸਨਲੀ ਵੀ ਆ ਕੇ ਸਾਡੇ ਉਹਨਾਂ ਨਾਲ ਪਰਿਵਾਰਕ ਰਿਲੇਸ਼ਨ ਹੈ ਬਹੁਤ ਜ਼ਿਆਦਾ।
ਕਹਿੰਦੇ ਜਦੋਂ ਲੋੜ ਪੈਂਦੀ ਹੈ ਮਹਿਲ ਵਾਲੇ ਦਰਵਾਜ਼ੇ ਬੰਦ ਕਰ ਲੈਂਦੇ।
ਨਹੀਂ ਨਹੀਂ, ਇਹ ਬਿਲਕੁਲ ਵੀ ਨਹੀਂ। ਅਸ- ਮੈਨੂੰ ਵੀਹ ਸਾਲ, ਅੱਜ ਮੇਰੀ ਉਮਰ ਛੱਤੀ ਸਾਲ ਦੀ ਜੀ, ਮੈਨੂੰ ਸੋਲਾਂ ਸਾਲ ਹੋ ਗਏ ਮੈਂ ਥੋੜਾ ਪੋਲੀਟਿਕਸ ਦਾ ਕਿ ਨਾਲ ਤੋਂ ਰਹਿਣਾ, ਤਾਂ ਮੈंने ਅੱਜ ਤੱਕ ਨਾ ਚੀਜ਼ ਦੇਖੀ ਹੈ ਤੇ ਨਾ ਮੈंने ਸੁਣੀ ਹੈ। ਇਹ ਪਤਾ ਨਹੀਂ ਵਿਰੋਧੀ ਧਿਰ ਕਿਉਂ ਬੋਲਦਾ ਚੀਜ਼, ਪਰ ਅੱਜ ਤੱਕ ਇਹ ਚੀਜ਼ ਨਹੀਂ ਸੁਣੀ ਤੇ ਨਾ ਮੈंने ਆਪਣੀ ਅੱਖਾਂ ਨਾਲ ਦੇਖੀ।
ਹੁਣ ਪਾਰਟੀ ਚੇਂਜ ਕਰਨ ਨਾਲ ਕੋਈ ਫਰਕ ਤਾਂ ਨਹੀਂ ਪਿਆ?
ਨਹੀਂ ਜੀ, ਸਾਨੂੰ ਪਰਿਵਾਰਕ ਰਿਲੇਸ਼ਨ ਹੈ, ਜਿੱਥੇ ਮਹਾਰਾਣੀ ਸਾਹਿਬ ਹੈ ਅਸੀਂ ਉਹਨਾਂ ਨਾਲ ਡਟ ਕੇ ਖੜੇ ਹਾਂ ਤੇ ਉਹਨਾਂ ਦੀ ਸਪੋਰਟ ਕਰਾਂਗੇ। ਸਾਨੂੰ ਪਾਰਟੀ ਦਾ ਕੋਈ ਮਤਲਬ ਨਹੀਂ, ਸਾਨੂੰ ਮਹਾਰਾਣੀ ਸਾਹਿਬ ਦੇ ਨਾਲ ਪਹਿਲਾਂ ਵੀ ਖੜੇ ਸੀ ਤੇ ਹੁਣ ਵੀ ਅਸੀਂ ਉਹਨਾਂ ਨਾਲ ਖੜੇ ਹਾਂ ਜੀ।
ਹਰ ਇੱਕ ਵਰਗ ਜਦੋਂ ਤੁਹਾਡੇ ਜਦੋਂ ਕਹਿੰਦੇ ਨੇ ਕਿ ਜਦੋਂ ਪਾਰਟੀ ਚੇਂਜ ਹੋ ਜਾਵੇ ਤੇ ਲੋਕ ਟੁੱਟ ਜਾਂਦੇ ਹੁੰਦੇ ਨੇ, ਇਸ ਤਰੀਕੇ ਦੀ ਕੁਛ ਤਾਂ ਨਹੀਂ ਹੋਇਆ ਜਦੋਂ ਪਾਰਟੀ ਚੇਂਜ ਕਰ ਲਈ ਹੋਵੇ ਤੇ ਲੋਕ ਟੁੱਟ ਗਏ ਹੁਣ ਪਟਿਆਲੇ ਵਾਲੇ ਕਿ ਕਿੱਥੇ ਤੁਸੀਂ ਗਲਤ ਪਾਸੇ ਪੰਗਾ ਲੈ ਲਿਆ?
ਨਹੀਂ ਜੀ, ਇਹ ਨਹੀਂ, ਪਟਿਆਲੇ 'ਚ ਮਹਾਰਾਣੀ ਸਾਹਿਬ ਤੇ ਕੈਪਟਨ ਸਾਹਿਬ ਤੇ ਬੀਬਾ ਜੈਂਦਰ ਕੌਰ ਦੀ ਇੰਨੀ ਕੁ ਦੇਣ ਹੈਗੀ ਜੀ, ਲੋਕੀ ਨਾ ਉਹਨਾਂ ਦਾ ਅਹਿਸਾਨ ਭੁੱਲ ਸਕਦੇ ਆ ਤੇ ਉਹਨਾਂ ਨੇ ਇੰਨਾ ਕੰਮ ਕੀਤਾ ਹੈ। ਸਾਨੂੰ ਅਸੀਂ ਜਦ ਤੋਂ ਵੱਡੇ ਹੋਏ ਹਾਂ, ਅਸੀਂ ਦੇਖਿਆ ਹੀ ਹੈ ਕਿ ਇਹਨਾਂ ਨੇ ਤਰੱਕੀ ਦੇਖੀ ਹੈ। ਇਹਨਾਂ ਨੇ ਪਾਰਕਾਂ ਦਾ ਕੰਮ ਸਭ ਤੋਂ ਜ਼ਿਆਦਾ ਕੀਤਾ ਜੀ, ਨਾਲੇ ਕਵਰ ਕਰਵਾਏ ਹੈ ਤੇ ਪਟਿਆਲੇ ਦਾ ਇੱਕ ਇੱਕ ਬੱਚੇ ਦੇ ਮੂੰਹ 'ਚ ਮਹਾਰਾਣੀ ਸਾਹਿਬ ਦਾ ਨਾਮ ਹੈਗਾ ਜੀ। ਇਹ ਐਸਾ ਕੋਈ ਨਹੀਂ ਹੈਗਾ ਤਾਂ ਸਹੀ ਪਾਰਟੀ ਨਾਲ ਸਭ ਨੂੰ ਮਹਾਰਾਣੀ ਸਾਹਿਬ ਜਿਹੜੀ ਮਰਜ਼ੀ ਪਾਰਟੀ ਜਾਣ, ਸਾਰਾ ਪੂਰਾ ਪਟਿਆਲਾ ਮਹਾਰਾਣੀ ਸਾਹਿਬ ਦੇ ਨਾਲ ਖੜਿਆ ਜੀ।
ਮੈਮ, ਅਕਸਰ ਕਹਿੰਦੇ ਕਹਿੰਦੇ ਕਿ ਮਹਿਲਾਂ ਵਾਲੇ ਕਿੱਥੇ ਨਹੀਂ ਜਾਂਦੇ ਸੀਗੇ, ਤੁਸੀਂ ਇੱਥੇ ਚਾਹ ਪੀਣ ਆਏ ਹੋ ਅੱਜ, ਖਾਸ ਤੌਰ ਤੇ ਚੋਣ ਪ੍ਰਚਾਰ ਦੇ ਦੌਰਾਨ ਆਏ ਹੋ ਜਾਂ ਅਕਸਰ ਇੱਥੇ ਆਉਂਦੇ ਰਹਿੰਦੇ ਹੋ?
ਨਹੀਂ, ਮੈਂ ਥੋੜੀ ਜਿਹੀ ਘੱਟ ਆਈ, ਮੇਰੀ ਬੇਟੀ ਆਂਦੀ ਰਹੀ ਹੈ ਕਿ ਉਹ ਇਸ ਇਲਾਕੇ ਨੂੰ ਦੇਖ ਰਹੀ ਹੈ, ਪਰ ਪੂਰਨ ਜੀ ਦਾ ਦਿਲੋਂ ਸਤਿਕਾਰ ਔਰ ਆਂਦੇ ਰਹੇ ਕਈ ਵਾਰੀ, ਨਿਕਲਦੇ ਨਿਕਲਦੇ ਬਸ ਸਤਿ ਸ਼੍ਰੀ ਅਕਾਲ ਹੀ ਹੁੰਦੀ ਸੀ। ਇੰਨਾ ਹੀ ਹੁੰਦਾ ਸੀ ਕਿ ਪੂਰਨ ਜੀ ਬਾਹਰ ਬੈਠੇ ਹੁੰਦੇ ਸੀ, ਸਭ ਨੂੰ ਪਤਾ ਸੀ ਇਹ ਰਸਤਾ ਇਹੀ ਸੀ। ਜਦ ਦਾ ਥੋੜਾ ਜਿਹਾ ਬਾਈਪਾਸ ਬਣ ਗਿਆ ਤਾਂ ਇੱਥੋਂ ਟ੍ਰੈਫਿਕ ਘੱਟ ਬਾਹਰ ਜਾਂਦਿਆਂ ਨੂੰ ਨਿਕਲਦੀ ਹੈ। ਪਰ ਪੂਰਨ ਜੀ ਸਾਡੇ ਪਟਿਆਲੇ ਸ਼ਹਿਰ ਦੇ ਇੱਕ ਇਹੋ ਜਿਹੇ ਹਸਤੀ ਨੇ ਕਿ ਬੱਚਾ ਬੱਚਾ ਜਾਣਦਾ ਇਹਨਾਂ ਨੂੰ।
ਕਹਿੰਦੇ ਕਿ ਤੁਹਾਨੂੰ ਲੋਕਾਂ ਦੇ ਦੁੱਖ ਨਹੀਂ ਪਤਾ, ਇਹ ਜ਼ਿਕਰ ਕਰਦੇ ਨੇ ਅਲੱਗ ਸਿਆਸਤਦਾਨ ਜਿਹੜੇ ਤੁਹਾਡੀ ਆਪੋਜੀਸ਼ਨ ਨੇ ਜਾਂ ਤੁਹਾਡੀ ਵਿਰੋਧੀ ਧਿਰ ਦੇ ਵਿੱਚ ਨੇ, ਕਹਿੰਦੇ ਉਹਨਾਂ ਨੂੰ ਕੋਈ ਦੁੱਖ ਨਹੀਂ ਪਤਾ, ਉਸੇ ਮਹਿਲਾਂ ਤੱਕ ਸੀਮਤ ਨੇ ਆਪਣੇ।
ਜੇ ਸੀਮਤ ਹੁੰਦੇ ਤਾਂ ਚਾਰ ਵਾਰੀ ਮੈਨੂੰ ਇਲੈਕਟ ਨਾ ਕਰਦੇ। ਇੱਕ ਵਾਰੀ ਮੈਂ ਇੱਥੇ ਬਾਈ ਇਲੈਕਸ਼ਨ ਇੱਥੋਂ ਦੀ ਐਮ ਐਲ ਏ ਵੀ ਬਣੀ ਹੈ, ਤਾਂ ਆਪੋਜੀਸ਼ਨ ਨੇ ਕਹਿਣਾ ਹੀ ਹੈ ਕੁਛ, ਤਾਂ ਕੋਈ ਗੱਲ ਨਹੀਂ, ਕਹਿਣ ਜੋ ਮਰਜ਼ੀ ਕਹਿਣ, ਇਹ ਤਾਂ ਲੋਕ ਹੀ ਸਾਬਤ ਕਰਨਗੇ ਕਿ ਕਿਸ ਨੂੰ ਚਾਹੁੰਦੇ, ਕਿਸ ਨੂੰ ਨਹੀਂ ਚਾਹੁੰਦੇ।
ਤੁਹਾਨੂੰ ਕੀ ਲੱਗਦਾ ਜਿਹੜੇ ਲੋਕ ਮਿਲਦੇ ਨੇ ਇਹ ਤੁਹਾਡੀ ਪਾਰਟੀ ਕਰਕੇ ਮਿਲ ਰਹੇ ਨੇ ਜਾਂ ਪਰਸਨਲ ਰਿਲੇਸ਼ਨ ਕਰਕੇ?
ਨਹੀਂ, ਇੱਕ ਪਟਿਆਲਵੀ ਦੇ ਨਾਤੇ ਮਿਲਦੇ ਨੇ, ਪਾਰਟੀ ਕਰਕੇ ਵੀ, ਪਰ ਪਹਿਲ ਜਿਹੜੀ ਹੈ ਉਹ ਇੱਕ ਪਟਿਆਲਵੀ ਦੇ ਨਾਤੇ ਜਿਹੜਾ ਸਾਡਾ ਰਿਸ਼ਤਾ ਪਹਿਲੇ ਦਿਨ ਤੋਂ ਜੁੜਿਆ ਹੋਇਆ। ਮੈਂ ਤਾਂ ਇੱਕ ਸੱਠ ਸਾਲ ਹੋ ਗਏ ਤਕਰੀਬਨ ਇੱਕ ਇਸ ਇਸ ਪਟਿਆਲੇ ਦੇ ਵਿੱਚ ਇੱਕ ਬਹੂ ਬਣ ਕੇ ਆਈ ਸੀ ਔਰ ਇੱਥੋਂ ਜੋ ਮੈਨੂੰ ਪਿਆਰ ਮਿਲਿਆ ਉਹ ਇੱਕ ਬੇਟੀ ਦਾ ਮਿਲਿਆ ਔਰ ਉਹ ਰਿਸ਼ਤਾ ਅੱਜ ਤੱਕ ਕਾਇਮ ਹੈ।
ਇਹ ਰਿਸ਼ਤਾ ਪੀੜ੍ਹੀ ਦਰ ਪੀੜ੍ਹੀ ਵੱਧਦਾ ਜਾ ਰਿਹਾ, ਤੁਹਾਡੇ ਬੱਚਿਆਂ ਨੂੰ ਵੀ ਇਸ ਤਰੀਕੇ ਦਾ ਪਿਆਰ ਮਿਲਦਾ ਕਿ ਬੀਬਾ ਜੈਇੰਦਰ ਕੌਰ ਬਹੁਤ ਐਕਟਿਵ ਰਹਿੰਦੇ ਨੇ ਹੁਣ ਪੋਲਿਟਿਕਸ ਦੇ ਵਿੱਚ?
ਬੀਬਾ ਜੀ ਨੂੰ ਇੱਕ ਬਹੁਤ ਹੀ ਪਿਆਰੀ ਧੀ ਦਾ ਇੱਕ ਪਿਆਰ ਮਿਲ ਰਿਹਾ ਇੱਥੋਂ।
ਚਰਚਾ ਜਾਰੀ ਰਹੂਗੀ, ਅੱਗੇ ਵੀ ਜਿਹੜੀ ਉਹ ਚਰਚਾ ਕਰਾਂਗੇ, ਕਿਉਂਕਿ ਸ਼ਹਿਰ ਦੇ ਵਿੱਚ ਘੁੰਮ ਰਹੇ ਪ੍ਰਚਾਰ ਦੇ ਦੌਰਾਨ ਜਿਹੜੀ ਉਹ ਗੱਲਬਾਤ ਕਰ ਰਹੇ ਹੈਗੇ, ਤੇ ਹੋਰ ਵੀ ਕਈ ਸਵਾਲਾਂ ਦੇ ਜਵਾਬ ਅਤੇ ਹੋਰ ਵੀ ਕਈ ਲੋਕੇਸ਼ਨਸ ਜਿਹੜੀ ਉਹ ਵੇਖਣ ਦੀ ਕੋਸ਼ਿਸ਼ ਕਰਾਂਗੇ।